ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ। ਜੋ ਕਿ ਅੱਜ ਦੀ ਵਿਸ਼ਾਲ ਸ਼ੋਭਾ ਯਾਤਰਾ ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਇਸ ਤੀਰਥ ਵਾਸਤੇ ਇਕਿਆਸੀ ਦਿਨ ਦੀ ਜੇਲ੍ਹ ਯਾਤਰਾ ਕਰਕੇ ਵਾਪਸ ਤੀਰਥ ਤੇ ਆਏ ਸੀ, ਉਸ ਦਿਨ ਨੂੰ ਲੈ ਕੇ ਜੋ ਅੱਜ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਸਮੂਹ ਸਾਧ ਸੰਗਤ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਆ ਇਸ ਦਿਨ ਦੀ।
ਬਾਬਾ ਜੀ, ਅੱਜ ਦੇ ਦਿਨ ਤੇ ਅਹ, ਮਹਾਂਪੁਰਸ਼ਾਂ ਦੇ ਵੱਲੋਂ ਜਿਹੜੀ ਸੀ ਉਹ ਜੇਲ੍ਹ ਯਾਤਰਾ ਕੀਤੀ ਗਈ ਸੀ, ਵਾਪਸੀ ਆਏ ਸੀ, ਪਰ ਉਹਨਾਂ ਨੇ ਮੈਸੇਜ ਕੀ ਦੇਣਾ ਚਾਹਿਆ?
ਸਤਿਗੁਰੂ ਗਿਆਨਨਾਥ ਮਹਾਰਾਜ ਜੀ ਨੇ ਕੌਮ ਨੂੰ ਇਹੋ ਹੀ ਮੈਸੇਜ ਦੇਣਾ ਚਾਹਿਆ ਕਿ ਸਾਰੀ ਕੌਮ ਇੱਕ ਝੰਡੇ ਥੱਲੇ ਇਕੱਠੀ ਹੋ ਕੇ, ਜੇ ਅਸੀਂ ਇਕੱਠੇ ਹੋਵਾਂਗੇ ਤੇ ਰਾਜ ਭਾਗ ਵੀ ਲੈ ਸਕਦੇ ਹਾਂ। ਇਸ ਲਈ ਸਾਰੀ ਕੌਮ ਨੂੰ, ਸਾਰੇ ਸਮਾਜ ਨੂੰ ਸਤਿਗੁਰਾਂ ਨੇ ਜੋ ਸਾਨੂੰ ਲਾਲ ਰੰਗ ਤੀਰ ਕਮਾਨ ਵਾਲਾ ਨਿਸ਼ਾਨ ਦਿੱਤਾ ਹੈ, ਉਸ ਥੱਲੇ ਇਕੱਠੇ ਹੋਣਾ ਚਾਹੀਦਾ ਹੈ।
ਅੱਜ ਦੇ ਇਸ ਪਵਿੱਤਰ ਤਿਉਹਾਰ ਦੇ ਉੱਤੇ ਅ, ਜਿੱਥੇ ਅ, ਵਾਲਮੀਕ ਸਮਾਜ ਪੂਰਾ ਇਕੱਤਰ ਹੋਇਆ, ਪਰ ਉੱਥੇ ਅ, ਨਿਹੰਗ ਸਿੰਘ ਜਥੇਬੰਦੀਆਂ ਵੀ ਪਹੁੰਚੀਆਂ ਹੋਈਆਂ, ਬਾਣੇ ਦੇ ਵਿੱਚ ਛੱਡ ਕੇ ਪੂਰਾ ਸਤਿਕਾਰ ਜਿਹੜਾ ਕੀਤਾ ਜਾ ਰਿਹਾ।
ਦੇਖੋ, ਮੇਰੀ ਗੱਲ ਸੁਣੋ, ਮਜਬੀ ਵਾਲਮੀਕੀ ਸਾਰੇ ਇੱਕ ਹੀ ਆ।
ਜੀ।
ਸਾਰਾ ਸਮਾਜ ਸਾਰੇ ਇੱਕ ਆ। ਜਾਤਾਂ ਪਾਤਾਂ ਲੋਕਾਂ ਨੇ ਬਣਾਈਆਂ, ਸਾਰੇ ਧਰਮ ਇੱਕ ਆ, ਇਨਸਾਨ ਆ।
ਇਹ ਅੱਜ ਦੀ ਜਿਹੜੀ ਸ਼ੋਭਾ ਯਾਤਰਾ ਹੈ, ਭਗਵਾਨ ਵਾਲਮੀਕ ਆਸ਼ਰਮ ਗਿਆਨ ਆਸ਼ਰਮ ਰਾਮ ਤੀਰਥ ਤੋਂ ਕੱਢਿਆ ਜਾ ਰਿਹਾ ਹੈ, ਜੋ ਕਿ ਅੱਜ ਦੇ ਦਿਨ ਜਿਹੜਾ ਦਸ ਫਰਵਰੀ ਦਾ ਇਹ ਕੌਮੀ ਜੋੜ ਮੇਲਾ ਵਾ। ਸਤਿਗੁਰ ਗਿਆਨਨਾਥ ਮਹਾਰਾਜ ਜੀ ਆਪਣਾ ਜੇਲ੍ਹ ਯਾਤਰਾ ਕਰਕੇ ਵਾਪਸ ਆਏ ਸਨ। ਉਸ ਖੁਸ਼ੀ ਦੇ ਵਿੱਚ ਉਸ ਕੌਮ ਨੇ, ਸੰਗਤਾਂ ਨੇ ਜੋੜ ਮੇਲਾ ਮਨਾਇਆ ਸੀ। ਉਸ ਸਮੇਂ ਤੋਂ ਇਹ ਮੇਲਾ ਚੱਲ ਰਿਹਾ। ਹੁਣ ਇਹਨੂੰ ਮਹਾਰਾਜ ਗੁਰ- ਗਿਰਧਾਰੀ ਦਾਸ ਜੀ ਨੇ ਹੋਰ ਵੀ ਵੱਡਾ ਕੀਤਾ ਵਾ, ਜੋ ਅੱਜ ਪੂਰੇ ਅੰਮ੍ਰਿਤਸਰ ਸ਼ਹਿਰ ਦੀ ਪਰਿਕਰਮਾ ਕੀਤੀ ਜਾਊਗੀ।
ਇਹ ਸਾਹਿਬ ਸਤਿਗੁਰ ਗਿਆਨਨਾਥ ਮਹਾਰਾਜ ਜੀ ਦੇ ਜਦੋਂ ਤੀਰਥ ਦੀ ਆਜ਼ਾਦੀ ਵਾਸਤੇ ਉਹਨਾਂ ਜੇਲ੍ਹ ਯਾਤਰਾ ਕੱਟੀ ਸੀ, ਚੁਰਾਸੀ ਦਿਨ ਜੇਲ੍ਹ ਵਾਸਤੇ ਉਹ ਗਏ ਸੀ ਪੰਤਾਲੀ ਸਾਧੂ ਸਮੇਤ। ਉਹਨਾਂ ਨੂੰ ਮੁੱਖ ਰੱਖਦੇ ਹੋਏ ਅੱਜ ਜਿਹੜੀ ਉਹ ਅੰਮ੍ਰਿਤਸਰ ਦੀ ਪਰਿਕਰਮਾ ਜਿਹੜੀ ਉਹ ਸਮੂਹ ਸਾਧ ਸੰਗਤ ਕਰ ਰਹੀ ਆ। ਇਸ ਸ਼ੁਭ ਦਿਹਾੜੇ ਦੀ ਅੰਮ੍ਰਿਤਸਰ ਵਾਸੀਆਂ ਨੂੰ ਔਰ ਇਲਾਕਾ ਨਿਵਾਸੀਆਂ ਨੂੰ, ਉਹ ਦੇਸ਼ਾਂ ਵਿੱਚ ਇੱਥੇ ਰਹਿੰਦਿਆਂ ਨੂੰ ਇਸ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦੇ।
ਜੀ, ਸਾਧੂ ਕਿੱਥੋਂ ਕਿੱਥੋਂ ਤੱਕ ਪਹੁੰਚੇ ਹੋਏ ਨੇ?
ਇਹ ਸਾਰੇ ਆਪਣੇ ਭਾਰਤ ਚੋਂ ਸਾਧੂ ਆਏ ਹੈ ਨੀ, ਦਿੱਲੀ ਤੱਕ, ਬੰਬੇ ਤੱਕ, ਯੂਪੀ।
ਤੇ ਕਿੰਨੇ ਦਿਨ ਦਾ- ਕਿੰਨੇ ਦਿਨ ਦਾ ਪ੍ਰੋਗਰਾਮ?
ਇਹ ਅੱਜ ਜਿਹੜਾ ਉਹ ਸ਼ੋਭਾ ਯਾਤਰਾ ਪਰਿਕਰਮਾ ਕਰਕੇ ਰਾਤ ਨੂੰ ਜਿਹੜੇ ਉਹ ਦੀਵਾਨ ਹਾਲ ਸਜਾਏ ਜਾਣਗੇ ਤੇ ਕੱਲ ਉਹਦਾ ਭੋਗ ਪਾਇਆ ਜਾਊਗਾ ਸੰਗਤਾਂ ਨੂੰ ਕਰਨ ਵਾਸਤੇ।
ਅੱਜ ਦੇ ਦਿਨ ਤੇ ਤੁਸੀਂ ਸਮੂਹ ਸੰਗਤ ਨੂੰ, ਕੌਮ ਨੂੰ ਕੀ ਮੈਸੇਜ ਕੀ ਦੇਣਾ ਚਾਹੋਗੇ?
ਕੌਮ ਨੂੰ ਮੈਸੇਜ ਦਿੰਦੇ ਆ ਕਿ ਜੈ ਜੋ ਸਾਹਿਬ ਸਤਿਗੁਰ ਗਿਆਨਨਾਥ ਮਹਾਰਾਜ ਜੀ ਨੇ ਜੋ ਕੁਰਬਾਨੀ ਕੀਤੀ ਆ, ਸੰਗਤ ਨੂੰ ਉਹਨੂੰ ਜਿਹੜਾ ਉਹ ਉਹਦਾ ਮੁੱਲ ਪਾਉਣਾ ਚਾਹੀਦਾ। ਇਸ ਸ਼ੋਭਾ ਯਾਤਰਾ ਦਾ ਜਿਹੜਾ ਉਹ ਪੂਰਾ ਪੂਰਾ ਸਾਥ ਦੇ ਦੇਣਾ ਚਾਹੀਦਾ।
ਮੰਤਰੀ ਜੀ, ਅੱਜ ਦੀ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਇਹ ਮਹਾਰਾਜ ਆ ਜੀ ਸਾਡਾ ਜੀ ਗੁਰੂ ਗਿਆਨਨਾਥ ਮਹਾਰਾਜ ਦੇ ਬਹੁਤ ਵੱਡੀ ਜਿੱਤ ਪ੍ਰਾਪਤ ਹੋਈ ਅੱਜ ਦੇ ਦਿਨ ਨੌ ਦਸ ਫਰਵਰੀ ਚ ਮਹਾਰਾਜ।
ਜੀ
ਜਿਹੜੇ ਇੱਥੋਂ ਦੇ ਲੋਕੀ ਜਿਹੜੇ ਸੀ ਨਾ, ਜਿਹੜੇ ਮਹਾਰਾਜ ਨੂੰ ਨਹੀਂ ਖੁਸ਼ ਸੀ ਇੱਥੇ ਬਿਠਾ ਕੇ, ਉਹਨਾਂ ਸਾਡੇ ਗੁਰੂਆਂ ਨੂੰ ਜੇਲ੍ਹ ਤੱਕ ਪਹੁੰਚਾਇਆ ਸੀ ਮਹਾਰਾਜ।
ਜੀ
ਜਿਹੜਾ ਨੌ ਦਸ ਫਰਵਰੀ ਸਰਕਾਰਾਂ ਨੇ ਮਹਾਰਾਜ ਅੱਗੇ ਝੁਕਿਆ ਸੀ ਤੇ ਉਹਨਾਂ ਝੁੱਕ ਕੇ ਮਹਾਰਾਜ ਨੂੰ ਰਿਹਾ ਹਾਜ਼ਰ ਕੀਤਾ, ਉਹਦੇ ਖੁਸ਼ੀ ਦਾ ਦਿਨ ਚ ਅੱਜ ਦੇ ਦਿਨ ਇਹ ਧੂਮਧਾਮ ਨਾਲ ਇਹ ਮਨਾਇਆ ਜਾ ਰਿਹਾ।
ਜੀ
ਪਹਿਲੀ ਵਾਰ ਇਹ ਸਾਡਾ ਸ਼ੋਭਾ ਯਾਤਰਾ ਇਹ ਪੂਰਾ ਅੰਮ੍ਰਿਤਸਰ 'ਚ ਘੁੰਮ ਕੇ ਫਿਰ ਵਾਲਮੀਕ ਤੀਰਥ ਆਣ ਕੇ ਖਤਮ ਹੋਣਾ ਮਹਾਰਾਜ ਜੀ।
ਹਾਂ,
ਇਹ ਸਾਰੀ ਸੰਗਤ ਬਹੁਤ ਸੰਯੋਗ ਆ, ਬਹੁਤ ਕਿਰਪਾ ਉਹਨਾਂ ਦੇ ਮਹਾਰਾਜ। ਚਲੋ ਵਾਲਮੀਕ ਭਗਵਾਨ ਦੀ ਕਿਰਪਾ ਨਾਲ ਸਾਡੀ ਸੰਗਤ ਵੀ ਬਦਲਿਆ, ਸਾਡਾ ਯੋਗਦਾਨ ਵੀ ਬਹੁਤ ਜ਼ਿਆਦਾ ਉਹਨਾਂ ਦਾ।
ਤੁਸੀਂ ਲੰਮਾ ਸਮਾਂ ਸੰਗਤਾਂ ਦੀ ਬਾਬਾ ਪੂਰਨਨਾਥ ਜੀ ਦੀ ਗੱਦੀ ਸੇਵਾ ਕੀਤੀ ਆ, ਐਡਾ ਵੱਡਾ ਪਹਿਲਾਂ ਵੀ ਨਿਕਲਦੇ ਰਹੇ ਸੀ ਕੋਈ ਸਮੇਂ ਤੇ ਇਸ ਇਹੋ ਜਿਹੀ ਸ਼ੋਭਾ ਯਾਤਰਾ ਨਿਕਲਦੀ ਸੀ
ਨੇ ਸ਼ੋਭਾ ਯਾਤਰਾ ਪਹਿਲੀ ਵਾਰ ਆ। ਸੰਤ ਬਾਬਾ ਗਿਰਧਾਰੀ ਨਾਥ ਜੀ ਮਹਾਰਾਜ ਸਾਡਾ ਜੋ ਗੱਦੀ ਨਸ਼ੀਨ ਮਹੰਤ ਆ ਮਹਾਰਾਜ ਜੀ, ਉਹ ਉਹਨਾਂ ਦਾ ਯੋਗਦਾਨ ਹੈ ਕਿ ਪਹਿਲੀ ਵਾਰ ਆ।
ਜੀ। ਇਹ ਸੰਗਤ ਕਿੱਥੋਂ ਕਿੱਥੋਂ ਤੱਕ ਪਹੁੰਚੀ ਹੋਈ, ਸਾਧੂ ਮਹੰਤ ਕਿੱਥੋਂ ਕਿੱਥੋਂ ਤੱਕ ਪਹੁੰਚੇ ਹੋਏ ਨੇ?
ਸੰਗਤ ਸਾਧੂ ਸੰਤ ਨੂੰ ਇਹ ਤਾਂ ਪੂਰੇ ਪੂਰੇ ਇੰਡੀਆ 'ਚ ਦਿੱਤਾ ਸੱਦਾ ਜੀ ਇਹ।
ਜੀ
ਹਾਂਜੀ, ਬਾਹਰ ਤੱਕ ਵੀ, ਅੰਦਰ ਤੱਕ ਵੀ ਸਾਰੇ ਆਉਣਗੇ ਮਹਾਰਾਜ, ਪੂਰੇ ਪੰਜਾਬ ਤੋਂ ਬਾਹਰ ਤੋਂ ਵੀ ਆਉਣਗੇ, ਦਿੱਲੀ ਤੱਕ, ਹਰਿਆਣਾ ਤੱਕ, ਸਾਰੇ ਸੰਗਤਾਂ ਨੂੰ ਸੱਦਾ ਆਪਾਂ ਦਿੱਤੇ ਮਹਾਰਾਜ।
ਜੀ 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 ਤੇ ਸੋਗੇ
ਸੰਗਤਾਂ ਨੂੰ ਉਹ ਸੁਨੇਹਾ ਦੇਣੇ ਦੇਣੇ ਜੀ ਮਹਾਰਾਜ, ਆਪਣੇ ਇੱਕ ਨਿਸ਼ਾਨ ਥੱਲੇ ਆਓ, ਲਾਲ ਰੰਗ ਤੇ ਨਿਸ਼ਾਨ ਆਪਣਾ ਹੈਗਾ, ਉੱਤੇ ਤੀਰ ਕਮਾਨ ਆ, ਉਹਦੇ ਥੱਲੇ ਆਓ, ਇੱਕ ਮੁੱਠ ਹੋ ਕੇ ਆਪਣਾ ਸੰਗਤਾਂ ਨੂੰ ਸਾਰੇ ਨੂੰ ਕਰੋ ਮਹਾਰਾਜ, ਇੱਕ ਇਕਜੁੱਟ ਹੋਣਾ ਚਾਹੀਦਾ ਮਹਾਰਾਜ।
ਦੇਖੋ ਬਾਬਾ।